ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹ ਗੱਲ ਕਰਾਂਗੇ ਕਿ ਬੀਬੀਆਂ ਚੋਰ ਸਾਹਿਬ ਕਰ ਸਕਦੀਆਂ ਨੇ ਕਿ ਨਹੀਂ। ਸਿੱਖ ਧਰਮ ਦੇ ਵਿੱਚ ਬੀਬੀਆਂ ਨੂੰ ਬਰਾਬਰ ਦਾ ਹੀ ਦਰਜਾ ਦਿੱਤਾ ਗਿਆ ਹੈ। ਜਿੱਥੇ ਭਾਈ ਅੰਮ੍ਰਿਤ ਛਕ ਸਕਦੇ ਨੇ, ਉੱਥੇ ਹੀ ਬੀਬੀਆਂ ਵੀ ਅੰਮ੍ਰਿਤ ਛਕ ਸਕਦੀਆਂ ਨੇ। ਜਿੱਥੇ ਭਾਈ ਪਾਠ ਕਰ ਸਕਦੇ ਨੇ, ਉੱਥੇ ਹੀ ਬੀਬੀਆਂ ਵੀ ਪਾਠ ਕਰ ਸਕਦੀਆਂ ਨੇ। ਤੇ ਜਿੱਥੇ ਹੀ ਭਾਈ ਚੋਰ ਸਾਹਿਬ ਕਰ ਸਕਦੇ ਨੇ, ਉੱਥੇ ਹੀ ਬੀਬੀਆਂ ਵੀ ਚੋਰ ਸਾਹਿਬ ਕਰ ਸਕਦੀਆਂ ਨੇ, ਕਿਉਂਕਿ ਸਤਿਗੁਰ ਜੀ ਦੇ ਬਚਨ ਹਨ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਬੀਬੀਆਂ ਚੋਰ ਸਾਹਿਬ ਕਰ ਸਕਦੀਆਂ ਨੇ, ਪਰ ਇਸ ਦੀ ਵੀ ਇੱਕ ਮਰਿਆਦਾ ਹੈ। ਉਹ ਇਨਸਾਨ ਚੋਰ ਸਾਹਿਬ ਕਰ ਸਕਦਾ ਹੈ ਜੋ ਮਰਿਆਦਾ ਦੇ ਵਿੱਚ ਹੋਣ, ਜਿਨ੍ਹਾਂ ਦੇ ਗਲ ਦੇ ਵਿੱਚ ਹਜੂਰੀਆ ਹੋਵੇ, ਜੋ ਨਹਾ ਧੋ ਕੇ, ਹੱਥ ਧੋ ਕੇ ਚੋਰ ਸਾਹਿਬ ਕਰਨ ਨਾਲ। ਇਹ ਮਰਿਆਦਾ ਸੀ ਚੋਰ ਸਾਹਿਬ ਕਰਨ ਦੀ। ਤਾਂ ਇੱਥੇ ਵੀ ਇੱਕ ਮਰਿਆਦਾ ਹੈ ਚੋਰ ਸਾਹਿਬ ਕਰਨ ਵਾਸਤੇ ਕਿ ਬੀਬੀਆਂ ਆਪਣੇ ਪਹਿਰਾਵੇ ਦੇ ਵਿੱਚ ਹੋਣ। ਪਹਿਰਾਵਾ ਕੀ ਹੈ? ਸਿਰ ਤੇ ਚੁੰਨੀ ਹੋਵੇ ਤੇ ਜੋ ਪਹਿਰਾਵਾ ਪੰਜਾਬਣਾਂ ਦਾ ਹੈ ਉਹ ਸਰੀਰ ਤੇ ਪਹਿਨਿਆ ਹੋਵੇ। ਜਿਹੜਾ ਅੱਜ ਕੱਲ੍ਹ ਚੱਲ ਰਿਹਾ ਹੈ ਪੈਂਟ ਸ਼ਰਟ ਪਾ ਕੇ, ਉਹ ਨਹੀਂ। ਤੇ ਦੂਜੀ ਗੱਲ, ਕੋਈ ਵੀ ਸੁਰਖੀ ਬਿੰਦੀ ਨਾ ਹੋਵੇ, ਸੁਰਖੀ ਬਿੰਦੀ ਮੂੰਹ ਤੇ ਨਾ ਲਾਈ ਹੋਵੇ, ਹੱਥਾਂ ਤੇ ਨੇਲ ਪਾਲਿਸ਼ ਨਾ ਲੱਗੀ ਹੋਵੇ, ਉਹਨਾਂ ਦੇ ਨਹੁੰ ਨਾ ਵੱਧੇ ਹੋਣ। ਕਈਆਂ ਨੇ ਏਡੇ ਏਡੇ ਨਿਉ ਰੱਖੇ ਹੁੰਦੇ ਨੇ ਤੇ ਉਹ ਚੌਲ ਸਾਹਿਬ ਕਰਨ ਲੱਗ ਜਾਂਦੀਆਂ ਨੇ, ਪਰ ਇਹ ਨਹੀਂ ਕਰਨਾ ਹੈ। ਬੀਬੀਆਂ ਨੇ ਜਿਨ੍ਹਾਂ ਨੇ ਚੌਲ ਸਾਹਿਬ ਕਰਨੀ ਹੈ, ਉਹਨਾਂ ਦੇ ਨਿਉ ਕੱਟੇ ਹੋਣ, ਨਹੁੰ ਤੇ ਨੇਲ ਪਾਲਿਸ਼ ਨਾ ਲੱਗੀ ਹੋਏ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਚੂੜੀਆਂ ਨਾ ਹੋਣ। ਇਹ ਅਸਲ ਮਰਿਆਦਾ ਹੈ। ਜਿਹੜੀ ਬੀਬੀ ਇਹ ਮਰਿਆਦਾ ਨੂੰ ਫੋਲੋ ਕਰ ਰਹੀ ਹੈ, ਉਹ ਚੌਲ ਸਾਹਿਬ ਕਰ ਸਕਦੀ ਹੈ। ਇਹ ਨਾ ਹੋਵੇ ਕਿ ਸੁਰਖੀ ਬਿੰਦੀ ਦੇ ਨਾਲ ਮੂੰਹ ਰੰਗਿਆ ਹੋਏ, ਨਹੁੰ ਵੱਧੇ ਹੋਣ, ਨਿਉ ਤੇ ਨੇਲ ਪਾਲਿਸ਼ ਲੱਗੀ ਹੋਏ, ਹੱਥ ਦੇ ਵਿੱਚ ਚੂੜੇ ਹੋਣ ਤੇ ਉਹ ਚੋਰ ਸਾਹਿਬ ਕਰ ਰਹੀਆਂ ਨੇ। ਉਂਝ ਮਨਾਹੀ ਨਹੀਂ ਹੈ ਬੀਬੀਆਂ ਨੂੰ ਚੋਰ ਸਾਹਿਬ ਕਰਨ ਤੋਂ, ਉਹ ਪਾਠ ਵੀ ਕਰ ਸਕਦੀਆਂ ਨੇ, ਪਰ ਮਰਿਆਦਾ ਦੇ ਵਿੱਚ ਰਹਿ ਕੇ। ਤੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ, ਤਾਬਿਆਂ ਤੇ ਬੈਠ ਕੇ ਪਾਠ ਵੀ ਕਰ ਸਕਦੀਆਂ ਨੇ, ਗੁਰਬਾਣੀ ਵੀ ਪੜ੍ਹ ਸਕਦੀਆਂ ਨੇ, ਪਰ ਮਰਿਆਦਾ ਦੇ ਵਿੱਚ ਰਹਿ ਕੇ। ਤੇ ਇਹ ਵੀ ਧਿਆਨ ਰੱਖਣਾ ਹੈ ਕਿ ਹੱਥਾਂ ਦੇ ਵਿੱਚ ਛਾਪਾਂ ਤੇ ਛੱਲੇ ਨਾ ਪਾਏ ਹੋਣ। ਤੇ ਜਦੋਂ ਮਾਈ ਨੇ ਪਾਠ ਕਰਨਾ ਹੈ, ਉਹਨਾਂ ਦੇ ਗਲ ਦੇ ਵਿੱਚ ਵੀ ਸਰੋਪਾ ਜਾਂ ਹਜੂਰੀਆ ਜ਼ਰੂਰੀ ਹੈ, ਕਿਉਂਕਿ ਕਈ ਵਾਰ ਐਂ ਹੁੰਦਾ ਹੈ ਕਿ ਸਾਨੂੰ ਕਿਤੇ ਖਾਰਸ਼ ਹੋ ਜਾਂਦੀ ਹੈ ਜਾਂ ਫਿਰ ਨਿੱਛ ਆ ਜਾਂਦੀ ਹੈ, ਤਾਂ ਹਜੂਰੀਏ ਦੇ ਨਾਲ ਉਸ ਨੂੰ ਸੰਕੋਚ ਕੀਤਾ ਜਾ ਸਕਦਾ ਹੈ। ਤੇ ਭਾਈਆਂ ਦੀ ਵੀ ਇਹੀ ਮਰਿਆਦਾ ਹੈ ਕਿ ਉਹ ਆਪਣੇ ਪੂਰੇ ਪੰਜਾਬੀ ਪਹਿਰਾਵੇ ਦੇ ਵਿੱਚ ਹੋਣ, ਉਹਨਾਂ ਦੇ ਹੱਥਾਂ ਦੇ ਵਿੱਚ ਵੀ ਕੋਈ ਮੌਲੀਆਂ ਧਾਗੇ ਨਾ ਹੋਣ, ਹੱਥਾਂ ਦੇ ਵਿੱਚ ਛਾਪਾ ਛੱਲੇ ਨਾ ਹੋਣ। ਭਾਈ ਵੀ ਇਸੇ ਤਰੀਕੇ ਦੇ ਨਾਲ ਚੋਰ ਸਾਹਿਬ ਨਹੀਂ ਕਰ ਸਕਦੇ, ਉਹਨਾਂ ਦੀ ਵੀ ਇਹੀ ਮਰਿਆਦਾ ਹੈ। ਜਦੋਂ ਵੀ ਤੁਸੀਂ ਅੰਮ੍ਰਿਤ ਛਕੋਗੇ, ਪੰਜਾਂ ਪਿਆਰਿਆਂ ਵਿੱਚੋਂ ਕੋਈ ਇੱਕ ਤੁਹਾਨੂੰ ਇਹ ਮਰਿਆਦਾ ਜ਼ਰੂਰ ਦੱਸਣਗੇ।